बह फर और कहना के बह जरा गुरुआ की बाणी क्यों सिर देने वाली है क्योंकि त्याग दी परि है कांग्रेस कोई नी बी नहीं बई समुद्र नापन जाऊगी उजूगी ਕਾਂਗਰਸ ਕੋਈ برف ਦੀ ਟਲੀ ਵੀ ਨਹੀਂ ਵੀ بارش ਦੀਆਂ ਦੋ ਬੂੰਦਾਂ ਪੈਣਗੀਆਂ ਤੇ ਕਾਂਗਰਸ ਸਿਗਲ ਜੂਗੀ 70 ਸਾਲ ਪੁਰਾਣੀ ਦੇਸ਼ ਨੂੰ ਆਜ਼ਾਦੀ ਦੇਣ ਵਾਲੀ ਪਾਰਟੀ ਹੈ ਇਸ ਦੇਸ਼ ਦੀਆਂ ਮੀਆਂ ਨੇ ਕਾਂਗਰਸ ਪਾਰਟੀ ਔਰ ਇਸ ਦੇਸ਼ ਨੂੰ ਗੋਰਿਆਂ ਤੋਂ ਸੁਤੰਤਰ ਕਰਨ ਵਾਲੀ ਪਾਰਟੀ ਹੈ ਕਾਂਗਰਸ ਪਾਰਟੀ ਕੀ ਕਹਦਾ ਸੀ ਭਗਤ ਸਿੰਘ ਨੂੰ कहे लाल बहादुर शास्त्री वो आंख वाले याद करके देखो कि प्र करते हैं आजादी की शाम नहीं होने देंगे वीरों की समाधियों को बदनाम नहीं होने देंगे जब तक तन में गर्म लहू की एक बूंद भी बाकी है भारत माता का आंचल नीलाम नहीं होने देंगे नीलाम नहीं होने देंगे वर्कर ना संभ्या पार्टी नहीं संभलनी ਤੇ ਮਾਫ ਕਰਨਾ ਮਤ ਭੇਦ ਕੋਈ ਲੀਡਰ ਪਾ ਸਕਦਾ ਪਰ ਨਵਜੋਤ ਸਿੰਘ ਸਿੱਧੂ ਐ ਐਕਸਐਮਐਲਏ ਐ ਐਕਸਐਮਪੀ ਐ ਐਕਸ ਪ੍ਰਧਾਨ ਐ ਲੇਕਿਨ ਵਰਕਰ ਐਕਸ ਹੋ ਸਕਦਾ ਮਿੱਤਰ ਪਿਆਰੇ ਸਦਾ ਸੀ ਸਦਾ ਹੈ ਸਦਾ ਰਹੂ ਬੋਸ ਸ੍ਰੀ ਅਕਾਲ

ਜਦੋਂ ਕਪੜੇ ਤੋਂਦੇ ਸੀ ਉਹ ਕਹਿੰਦੇ ਮਹਾਰਾਜ ਪ੍ਰਧਾਨ ਮੰਤਰੀ ਆ ਕਰ ਰਹੇ ਉਹ ਕਹਿੰਦਾ ਪ੍ਰਧਾਨ ਮੰਤਰੀ ਤਗੜਾ ਹੋ ਸਕਦਾ ਪਰ ਮੈਂ ਇੱਕ ਬਾਪ ਵੀ ਆ ਇੱਕ ਭਰਾ ਵੀ ਆ ਇੱਕ ਪੁੱਤਰ ਵੀ ਆ ਜੋ ਮੇਰੇ ਮਾਂ ਪਿਓ ਨੇ ਮੈਨੂੰ ਸੰਸਕਾਰ ਦਿੱਤੇ ਆ ਉਹਨਾਂ ਨੂੰ ਕਦੇ ਘਿਰ ਵੀ ਨਹੀਂ ਰੱਖੇਗਾ ਜੈ ਜਵਾਨ ਜੈ ਕਿਸਾਨ ਕਹਨਾਲਾ ਉਹ ਕਾਂਗਰਸ ਪਾਰਟੀ ਐ ਉਹ ਕਾਂਗਰਸ ਪਾਰਟੀ ਜਿਨੇ ਇਸ ਦੇਸ਼ ਨੂੰ ਨਾਸਰ ਪਜਾਮ ਕਰਾਇਆ ਬਾਹਰਾਂ ਡੈਨ ਦਿੱਤੀ ਆਏ ਹੰਤੇ ਇਸ ਰੋ ਦਿੱਤਾ ਪੰਡਤ ਜਵਾਲਾ ਲਹਿਰ ਨੂੰ ਨਹੀਂ ਦੇਣਾ ਗ੍ਰੀਨ ਰੈਵੋਲੂਸ਼ਨ ਵਾਈਟ ਰੈਵੋਲੂਸ਼ਨ ਇਹ ਸਾਰਾ ਕੁਝ ਨੀਹਾ ਆ ਜਿਹੜਾ ਕੇਜਰੀਵਾਲ ਸਾਹਿਬ ਭੜਾ ਜਾ ਮਾਫਰ ਪਾ ਕੇ ਭੜੇ ਭੜੇ ਯਾਰ ਮੇਰੀ ਫੱਤੋ ਦੇ ਉਹੀ ਖੰਗੀ ਜਾਵਾ ਕੇ ਖੰਗ ਪਾਵਾ ਹੋਵੇ ਇਹ ਇਹ ਕਹਿੰਦਾ ਮਿੱਤਰ ਪਿਆਰੋ ਇਹ ਕਹਿੰਦਾ ਜੇ ਪੰਡਤ ਜਵਾਲਾ ਲਹਿਰ ਨਾ ਹੁੰਦਾ ਤਾਂ ਮੈਂ ਅਨਪੜ ਹੁੰਦਾ ਜਾਂ ਭਗਵੰਤ ਪ੍ਰਤਾਪ ਸਿੰਘ ਕੈਰੋਂ ਇਹ ਇਹ ਜੇ ਯੋਧੇ ਕੀ ਸੀ ਇਹਨਾਂ ਚ ਲੋਕ ਭਰੋਸਾ ਕਰਦੇ ਸੀ ਲੋਕ ਭਰੋਸਾ ਕਰਦੇ ਸੀ ਔਰ ਵਰਕਰ ਨੂੰ ਕੁਝ ਵੀ ਚਾਹੀਦਾ ਆਪਣੇ ਲੀਡਰ ਤੇ ਭਰੋਸਾ ਚਾਹੀਦਾ ਤੇ ਜੇ ਲੀਡਰ ਹੋਵੇ 75 25 ਤੇਰੀ ਮੇਰੀ ਅੱਤੀ ਸੱਦੀ ਤੇਰਾ ਬਿਜ਼ਨਸ ਤੇ ਜੇ ਲੀਡਰ ਹੋਵੇ 80 20 ਮੈਨੂੰ ਨਾ ਫੜਿਓ ਜੀ ਆਪਣੀ ਨੂੰ ਗਰਮੀ ਦਰ ਦੇਣ ਤੇ ਜੇ ਲੀਡਰ ਵਰਕਰ ਲਈ ਲੜਨੀ ਕੁਛ ਨਾ ਛੱਡਣ ਵਰਕਰ ਉਠਦਾ 32 ਵਰਗਾ ਚਾਹ ਦੀਆਂ ਦੁਕਾਨਾਂ ਤੇ ਚਾਹ ਦੀਆਂ ਦੁਕਾਨਾਂ ਤੇ ਬੱਸ ਸਟੈਂਡ ਤੇ ਕਿਤੇ ਛੋਟੀ ਛੋਟੀ ਮੋਟੀ ਨੁੱਕੜ ਮੀਟਿੰਗ ਤੇ ਹਰ ਥਾਂ ਤੇ ਜੇ ਮਾ ਕਮੀ ਜਦੋਂ ਹੁੰਦੀ ਆ ਨਾ ਜਦੋਂ ਵਰਕਰ ਇਹ ਕਹਿਣ ਲੱਗ ਜੂਗਾ ਉਹ ਸਾਡਾ ਲੀਡਰ ਪੰਤੀ ਵਰਗਾ ਸਾਡਾ ਲੀਡਰ ਸਿੱਧੂ ਵਰਗਾ ਜਿਹਨੇ ਇਮਾਨ ਨਹੀਂ ਵੇਚਿਆ ਉਸੇ ਦਿਨ ਕਾਂਗਰਸ ਖੜੀ ਹੋ ਜੂਗੀ ਸਾਡਾ ਲੀਡਰ ਸਮਝੌਤੇ ਨਹੀਂ ਕਰਦਾ ਓਏ ਪੰਜਾਬ ਲਈ ਮਰਨ ਮਰਨ ਨੂੰ ਪਿਆਰ ਹੈ ਕਾਂਗਰਸ ਹੋ ਸਕੇ ਨਹੀਂ ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ ਸਰਦਾਰ ਨਵਜੋਤ ਸਿੰਘ ਸਿੱਧੂ ਜਿੰਦਾਬਾਦ ਕੀਸੀ ਗਾਂਧੀ ਉਹ ਭਾਈ ਕੋਈ ੱੱੱਕਾ ਮਾਰਦਾ ਹਾਣ ਮਾਸ ਦਾ ਪੁੱਤਣਾ ਨਹੀਂ ਹਥੇ ਥੱਲੇ ਡਿੱ ਜਾਂਦੇ ਸੱਚ ਸੀ ਉਹ ਤਾਂ ਐ ਕਰਕੇ ਡੰਡਾ ਖੜਕਾਣਾ ਕਰੋੜ ਬੰਦਾ ਮਗਰ ਤੁਰਦਾ ਸੀ ਤੇ ਇੱਥੇ ਜੇ 5-7000 ਬੰਦਾ ਕਿਤੇ ਇਕੱਠਾ ਹੋ ਜਾਂਦਾ ਕਮੰਡਿੰਟ ਵੀ ਨਹੀਂ ਹੁੰਦੀ ਹੈ ਭਾਈ ਮੈਂ ਇੱਥੇ ਆਪਣੇ ਪਰਿਵਾਰ ਦੀ ਵਾਈ ਕਰਦੇ ਨਾ ਮੇਰੀ ਵੇਤਨ ਦੀ ਖਾਦ ਨਾ ਮੇਰਾ ਕੋਈ ਬਿਜ਼ਨਸ ਨਾ ਮੇਰੀ ਸ਼ਰਾਬ ਦੀ ਖਾਦ ਹੈ ਕੀ ਇਗਦੀ ਲੜਦੇ ਆ ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ ਇਹ ਨੌਜਵਾਨ ਗੋ ਅੰਤਮਾਨ ਸਾਹਿਬ ਝੂਠੀ ਪੁੜੀ ਡਾਕੂ ਤੁਸੀਂ 50000 ਕਰੋੜ ਰੁਪਈਆ ਖਾਣ ਵਾਲੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੀਲੀ ਪੱਗ ਬੰਨੀ ਹੈ ਭਗਤ ਸਿੰਘ ਦੀ ਉਹ ਭਗਤ ਸਿੰਘ ਨੇ ਤਾਂ ਸੁਪਨਾ ਦੇਖਿਆ ਸੀ ਕਿ ਗੋਰਿਆਂ ਤੋਂ ਆਜ਼ਾਦ ਹੋ ਕੇ ਆਜ਼ਾਦ ਦੇਸ਼ ਦੇ ਵਿੱਚ ਵਸਾਂਗੇ ਇੱਜ਼ਤ ਦੀ ਰੋਟੀ ਖਾਵਾਂਗੇ ਆਪ ਪਾਸਪੋਰਟ ਦੇਖ ਲਓ ਪੰਜਾਬ ਦੇ ریکارڈ ਤੋਂ ਤਾਂ 12 ਲੱਖ ਪਾਸਪੋਰਟ ਬਣਿਆ ਹੈ 12 ਲੱਖ ਪਾਸਪੋਰਟ ਇਸ ਸਾਲ ਦੇ ਵਿੱਚ 1 ਲੱਖ ਕਰੋੜ ਦੀ ਗੈਦਾਬ ਰੇਸ ਕੇ ਮੁੰਡੇ ਕੁੜੀਆਂ ਬਾਪੂ ਮਾਟਾਵਾ ਅੱਜ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਨੂੰ ਜਾਈ ਜਾਂਦੇ ਆ ਮਿੱਤਰ ਪਿਆਰੇ ਤੂੰ ਕਹਿੰਦਾ ਸੀਗਾ ਗੋਰੇ ਲੈ ਕੇ ਆਏਗਾ ਇੱਥੇ ਕਿ ਭਗਤ ਸਿੰਘ ਨੇ ਰਾਜਗੁਰੂ ਨੇ ਸੁਖਦੇਵ ਨੇ ਰਾਮ ਪ੍ਰਸਾਦ ਬਿਸਮਿਲ ਨੇ ਇਹ ਸੁਪਨਾ ਦੇਖਿਆ ਸੀ ਕਿ ਆਜ਼ਾਦ ਭਾਰਤ ਦੇ ਵਿੱਚ ਉਹ ਪੰਜਾਬ ਜਿਨੇ ਨੀਹਾਂ ਜੜੀਆਂ ਇਸ ਦੇਸ਼ ਦੀਆਂ ਸਭ ਤੋਂ ਵੱਧ ਪਰਮਵੀਰ ਚੱਕਰ ਦਿੱਤੇ ਸਭ ਤੋਂ ਵੱਧ ਨਾਜ ਪੈਦਾ ਕੀਤਾ ਸਭ ਤੋਂ ਵੱਧ ਫੌਜ ਔਰ ਇੰਡੀਪੈਂਡੈਂਸ ਯੋਗਦਾਨ ਪਾਇਆ ਉਹਦੇ ਉਸ ਪੰਜਾਬ ਦੇ ਬੱਚੇ 12 ਲੱਖ ਪਾਸਪੋਰਟ ਬਣਾ ਕੇ 1 ਲੱਖ ਕਰੋੜ ਦੀ ਜ਼ਮੀਨ ਜਿਦਾਰ ਵੇਚ ਕੇ ਗੋਰਿਆਂ ਨੂੰ ਬਗਾਲ ਬਣਾਉਣ ਦੇਣਗੇ ਓ ਸ਼ਰਮ ਕਰੋਏ ਜਿਹੜੀਆਂ ਤੁਸੀਂ ਐਡਾ ਦਿੰਦੇ ਹੋ ਖੰਗਰੋਂ ਲ ਮੈਂ ਜਨਾਉ ਅਨਾਉਂਸ ਕਰਦਾ ਮੇਰੇ ਕੋਲ ਕੋਈ ਆਉਦਾ ਨਹੀਂ ਮੇਰੇ ਕੋਲ ਕੁਛ ਨਹੀਂ ਲੇਕਿਨ ਨਵਜੋਤ ਸਿੰਘ ਸਿੱਧੂ ਫਿਰ ਵੀ ਐਡਾ ਅਮੀਰ ਹੈ ਮੇਰੇ ਅਕਾਊਂਟ ਬੰਦ ਕੀਤੇ ਹੈ ਮੇਰੇ ਤੇ ਤਸ਼ੱਦਦ ਹੁੰਦੇ ਆ ਮੇਰੇ ਤੇ ਕੇਸ ਪਏ ਆ ਲੇਕਿਨ ਫਿਰ ਵੀ ਨਵਜੋਤ ਸਿੰਘ ਸਿੱਧੂ ਨਾਲੋਂ ਅਮੀਰ ਪੰਜਾਬ 'ਚ ਕੋਈ ਨਹੀਂ ਕਿਉਂਕਿ ਨਵਜੋਤ ਸਿੰਘ ਸਿੱਧੂ ਤੇ ਬੰਤੀ ਵਰਗੇ ਲੋਕਾਂ ਕੋਲ ਆ ਪਿੱਛੇ ਪੈਂਜੀ ਬੈਠੀ ਐ ਸਾਡੇ ਕੋਲ ਪੰਜਾਬ ਦਾ ਪਿਆਰ ਔਰ ਵਿਸ਼ਵਾਸ ਅੱਜ ਵੀ ਬਰਕਰਾਰ ਹੈ ਜਾਂਦਾ ਜਮੀਰ ਅੱਜ ਵੀ ਬਰਕਰਾਰ ਹੈ ਨਾ ਵਿਕਿਆ ਨਾ ਵੇਚਦਾ ਹੂੰ ਇਸੇ ਕਰਕੇ ਖੜਾ ਪੰਜਾਬ ਦਾ ਬਰਤਾਨਾ ਕੀ ਐ ਪੰਜਾਬ ਦਾ ਬਰਤਾਨਾ ਨਹੀਂ ਐ ਨੌਜਵਾਨ ਕੀ ਚਾਹੁੰਦਾ ਉਹ ਕਿਉਂ ਗੁਲਾਮ ਬਣਿਓ ਇਸ ਸਿਸਟਮ ਦੇ ਕਿ ਮੇਰੀ ਉਹ ਫਲਾਣੇ ਐਮਐਲਏ ਨਾਲ ਬੰਦੀ ਐ ਮੈਂ ਤਾਂ ਉਹਦੇ ਗਰੁੱਪ ਨਹੀਂ ਜਾਂਦਾ ਉਹ ਕਰਦਾ ਮੇਰਾ ਫੋਨ ਦਾ ਕੰਮ ਕਰਾਉਂਦਾ ਉਹ ਰਾਜਨੀਤਿਕ ਤਾਂ ਨੀਤੀਆਂ ਦੀ ਐ ਨੀਤੀ ਬਣਾਓ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ ਉਹਨੂੰ ਫਾਇਦਾ ਮਿਲੂ ਜਿੱਦਾਂ ਨੀਤੀਆਂ ਬਣ ਲੱਗੀਆਂ ਪੰਜਾਬ 'ਚ ਕਿਹੜੀ ਨੀਤੀ ਬਣਾਈ ਐ ਭਾਈ ਕਿਸਾਨੀ ਦੀ ਨੀਤੀ ਬਣਾਈ ਐ ਨੌਜਵਾਨਾਂ ਦੀ ਨੀਤੀ ਬਣਾਈ ਐ ਕਿਹੜੀ ਨੀਤੀ ਬਣਾਈ ਐ 1 ਲੱਖ ਕਰੋੜ ਰੁਪਈਆ ਤੁਸੀਂ ਪੰਜਾਬ ਦਾ ਖਾ ਕੇ 70000 ਕਰੋੜ ਰੁਪਈਏ ਦੇ ਕਰਜ਼ੇ ਦੇ ਉੱਤੇ ਪੰਜਾਬ ਜਲਾ ਰਹੇ ਹੋ 200 ਰੁਪਏ ਦੀ ਪਿਕੜੀ ਖਰੀਦ ਲਿਓ ਤਾਂ ਫਿਰ ਫ੍ਰੀ ਦੇ ਰਹੇ ਹੋ ਪੀਐਸ ਪੀਸੀਐਲ ਵਾਲਿਆਂ ਦਾ ਨਰਖਾਨੀ ਸਾਰੇ ਤਿੱਜੇ ਤਲਕੀਆਂ ਦੇ ਉੱਤੇ ਚੜੇ ਹੋਇਆ ਪੰਜਾਬ ਜਦ ਤੱਕ ਵਿੱਤੀ ਹਾਲਤ ਪੰਜਾਬ ਦੀ ਸੁਧਰਦੀ ਨਹੀਂ ਪੰਜਾਬ ਖੜਾ ਨਹੀਂ ਹੁੰਦਾ ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨੂੰ ਨਹੀਂ ਹਟਦੇ ਬਿਜ਼ਨਸ ਕਰਨ ਨੂੰ ਨਹੀਂ ਹਟਦੇ 80 20 ਦੇ ਸਮਝੌਤੇ ਨਹੀਂ ਕਰਦੇ ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ ਪੰਜਾਬ ਕਾਂਗਰਸ ਨੂੰ ਹਰ ਕਿਗਾਰਨੀ ਪਾਉਗੀ ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ ਔਰ ਇੱਕੋ ਚੀਜ਼ ਜੇ ਜਾਗੀ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ ਉਹ ਸਿੱਧਣ ਕੰਨੇ ਚ ਡੰਡਾ ਲਾ ਗਿਓ ਤੰਬੂ ਚ ਬੰਦੂ ਓ ਸਿੱਧੂ ਜਿੰਦਾਬਾਦ ਤੂੰ ਕਹਨਾ ਮਿੱਤਰ ਪਿਆਰੇ ਕਰਪਸ਼ਨ ਨਹੀਂ ਹੈ ਉਹ ਭਾਈ ਅਮਰੀਕਾ ਦੇ ਕਿਸੇ ਨੂੰ ਤੰਬੂ ਦਾ ਠੇਕਾ ਮਿਲਦਾ ਵਿੱਚੋਂ ਰਿਮਾਲ ਕੱਢ ਲੈਂਦਾ ਇੱਥੇ ਕਿਸੇ ਨੂੰ ਰਿਮਾਲ ਦਾ ਠੇਕਾ ਮਿਲਦਾ ਵਿੱਚੋਂ ਤੰਬੂ ਕਰਦਾ ਹਸlo ਹਸlo ਤਾੜੀ ਠੋਕਿਆ ਕਰੋ ਕਿਉਂਕਿ ਝੂਠ ਬੋਲਦਾ ਤਸਵੀਰ ਚਲ ਜਾਓ ਉੱਥੇ ਤਸਵੀਰ ਚਲ ਜਾਓ ਉੱਥੇ ਰਜਿਸਟਰੀਆਂ ਕਰਾਉਣੀਆਂ ਉੱਥੇ ਕਹਿੰਦਾ ਜੀ ਮੈਂ ਕਰਾਪਸ਼ਨ ਦੂਰ ਕਰ ਦੂੰ ਕਿੱਥੋਂ ਕਰਾਪਸ਼ਨ ਦੂਰ ਕਰ ਦੇਗਾ ਜੀ ਆਪ 50000 ਕਰੋੜ ਰੁਪਇਆ ਖਾਂਦੇ ਆ 21000 ਦੀ ਰੇਟਾਂ ਹੀ ਭਰਾਈ ਦਿੱਤੀ ਹੈ 15 ਕਰੋੜ ਰੁਪਏ ਇੱਕ ਐਸੇ ਬੰਦੇ ਨੂੰ ਜਵਦੀਪ ਜੱਜਦਾਰ ਜਿਹੜਾ ਕਿ ਸੁਵੀਰ ਮਹਿਬਾਨੋ ਦੇਣ ਦਾ ਟਾਈਮ ਦਾ ਉਹਨੂੰ ਤੁਸੀਂ 15 ਕਰੋੜ ਰੁਪਏ ਕਿਹਨੂੰ ਦਿੰਦਾ ਹੋ ਚਲੋ ਨਾਂ ਨੇ ਕਿਹਨੂੰ ਦਿੰਦੇ ਆ ਕੇਬਲ ਵਾਲੇ ਕਿਹਨੂੰ ਦਿੰਦੇ ਆ ਮੀਨਾ ਅਬ ਤੁਸੀਂ ਕਹਿੰਦੇ ਸੀਗੇ ਨੌਜਵਾਨਾਂ ਨੂੰ ਬਸਣ ਦੇ ਪਰਮਿਟ ਦੇਵੋਗੇ ਬਤਾਉਂ ਵੀ ਦਿੱਤਾ ਆਪਣਾ ਬਤਾਉ ਹੱਸ ਲੋ ਹੱਸ ਲੋ ਤੜੀ ਖੋ ਸੱਚੀ ਗੱਲ ਕਰਨ ਲਾ ਮੈਂ ਤੈਨੂੰ ਕਹਿੰਦਾ ਮਿੱਤਰ ਪਿਆਰੇ ਤੂੰ ਅੱਜ ਕਰ ਮੈਂ ਤੇਰੀ ਜਾਜਾਕਾਰ ਕਰੂੰ ਤੇਰੇ ਚਾਵਾਂ 'ਚ ਬਹਿ ਕੇ ਜਾਜਾਕਾਰ ਕਰੂੰ ਤੂੰ ਖੋਲ ਰੇਤੇ ਦੀ ਕਾਰਪੋਰੇਸ਼ਨ ਇੱਕ ਲੱਖ ਬੰਦੇ ਨੂੰ ਨੌਕਰੀ ਨਾਲ 7000 ਕਰੋੜ ਰੁਪਏ ਪੰਜਾਬ ਦੇ ਖਜ਼ਾਨੇ 'ਚ ਮੈਂ ਸ਼ਰਾਬ ਦੇ ਹੱਕ 'ਚ ਨਹੀਂ ਪੰਜਾਬੀ ਸੁੱਖਣਾ ਲੈ ਕੇ ਜਿਨੀ ਦਾਰੂ ਪੀ ਜਾਂਦੇ ਆ ਮੈਂ ਖੁਸ਼ਰਾਬ ਦੇ ਹੱਕ 'ਚ ਨਹੀਂ ਸਮਗਲਿੰਗ ਕਿਉਂ ਹੋਵੇ ਉਹ ਜਾਲੀ ਸ਼ਰਾਬ ਕਿਉਂ ਹੋਵੇ ਤੇ ਮੈਂ ਵੀ ਸ਼ਰਾਬ ਤੋਂ ਬਿਕੇ ਜੇ ਵੇਖਦੀ ਆ ਤੇ ਪੰਜਾਬ ਦੇ ਖਜ਼ਾਨੇ 'ਚੋਂ ਪੈਸਾ ਕਿਉਂ ਨਾ ਆਵੇ ਤੰਮ ਲਾਡੂ ਕੱਲਾ ਸ਼ਰਾਬ 'ਚੋਂ ਅੱਧੀ ਖਮਤ 50000 ਕਰੋੜ ਰੁਪਏ ਸਾਲ ਅਸੀਂ 4000 ਦੁਬਲੀ ਖਬਰ ਸੈਂਟਰ ਦੀਆਂ ਸੀਮਾਵਾਂ ਚ ਦੀ ਔਰ ਦਮਲ 60 70 ਹਜ਼ਾਰ ਕਰੋੜ ਰੁਪਈਆ ਜਿਹੜਾ ਇਹ ਖਾਂਦੇ ਆ ਇਹ ਇੱਕ ਮੈਨੂੰ ਕਹਿੰਦਾ ਪੰਜਾਬ ਨੇ ਵੋਟਾਂ ਘੱਟ ਨਹੀਂ ਪਾਈਆਂ ਪੰਜਾਬ ਨੇ ਵੋਟਾਂ ਬਿਲਕੁਲ ਸਹੀ ਪਾਈਆਂ ਕੈਪਟਨ ਜਿਤਾਇਆ ਉਹ ਸੈਂਟਰ ਦਾ ਗੁਲਾਮ ਬਣ ਗਿਆ ਉਹਨੂੰ ਸਮਝਣਾ ਚਾਹੀਦਾ ਕਿ ਸੈਂਟਰ ਸਟੇਟਾਂ ਦਾ ਗੁਲਾਮਸਤਾ ਹੈ ਸਟੇਟਾਂ ਦਾ ਗੁਲਾਮਸਤਾ ਆਦਮ ਸਟੇਟਾਂ ਚ ਆਦਮ ਖੁਸ਼ਬੂ ਹੈ ਤੁਸੀਂ ਪੰਜਾਬ ਨੂੰ ਮਾਰ ਕੇ ਹਿੰਦੁਸਤਾਨ ਖੜਾ ਨਹੀਂ ਕਰ ਸਕਦੇ ਇਹ ਧਾਵਾ ਹੈ ਇਹ ਸਟੇਟਾਂ ਦਾ ਸੰਗੀਤਾਂचा ਇਹਦਾ ਰਖਵਾਲਾ ਬਣੇਗਾ ਬੰਟੀ ਇਹਦਾ ਰਖਵਾਲਾ ਬਣੇਗਾ ਨਵਜੋਤ ਸਿੰਘ ਸਿੱਧੂ ਜੀ ਵਿਸ਼ਮਨਾਥ ਬੰਟੀ ਜਿੰਦਾਬਾਦ ਨਵਜੋਤ ਸਿੰਘ ਸਿੱਧੂ ਜਿੰਦਾਬਾਦ ਅੰਨਾ ਬੋਲਾ ਮਾਇਆ ਧਾਰੀ ਬੰਟੀ ਤੇਰੇ ਇਹ ਬੰਦੇ ਜਿਹੜੇ ਅੱਜ ਇਕੱਠੇ ਹੋਏ ਆ ਇਹ ਪ੍ਰਮਾਣ ਹੈ ਕਿ ਜਦੋਂ ਸਰਕਾਰਾਂ ਅੰਨੀਆਂ ਤੇ ਗੋਲੀਆਂ ਹੋ ਜਾਣ ਬੰਟੀ ਵਰਗਾ ਬੰਦਾ ਚਾਹੀਦਾ ਜਿਹੜਾ ਤਮਾਕਾ ਕਰਦੇ ਤਮਾਕਾ ਇਹੋ ਤਮਾਕਾ ਇਹੋ ਤਮਾਕੇ ਨੇ ਜਿਹੜੇ ਪੰਜਾਬ ਦੇ ਵਿੱਚ ਕਾਂਗਰਸ ਦਾ ਵਰਕਰ ਜਗਾ ਦੇਣਗੇ ਰੂਸੀਆਂ ਨੂੰ ਉਨਾ ਦੇਣਗੇ ਬਾਹਰ ਕੱਢਣਗੇ ਲਾ ਜਾ ਕੋਈ ਸਜ਼ਾ ਦੇਣੀ ਹੈ ਤੇ ਸਿੱਧੂ ਤੇਰੇ ਤੋਂ ਅੱਗੇ ਖੜ ਕੇ ਸਜ਼ਾ ਲਏਗਾ ਲੇਕਿਨ ਤੇਰੇ ਵਰਗੇ ਵਰਕਰਾਂ ਨੂੰ ਸਾਫਾ ਬਣਾ ਕੇ ਰੱਖੇਗਾ ਜ਼ੁਬਾਨ ਦਿੱਤੀ ਇੱਥੇ ਜਿੰਦਾਬਾਦ ਜ਼ੁਬਾਨ ਦਿੱਤੀ ਜੀ ਮਿਹਰ ਹੈ ਕਿ ਅੱਲਾ ਰੱਖੇ ਕੋ ਜਦੋਂ ਜੁਆਗ ਜੰਮਦਾ ਘਰੇ ਜਦੋਂ ਜੁਆਗ ਜੰਮਦਾ ਘਰੇ ਇਹ ਨੀਹਾਂ ਰੋਂਦੀਆਂ ਉਹ ਕਹਿੰਦੀ ਕਿਉਂ ਰੋਂਦੀਆਂ ਕਿ ਜੇ ਚੰਗਾ ਨਿਕਲਿਆ ਤੇ ਧਾਕੇ ਦੁਆਰਾ ਬਣਾਉ ਤੇ ਜੇ ਮਾੜਾ ਨਿਕਲਿਆ ਤੇ ਗਲ ਜਾਣੀਆਂ ਇਹ ਗਲਦੀਆਂ ਨਹੀਂ ਆ ਮੈਂ ਨੌਜਵਾਨਾਂ ਨੂੰ ਕਹਿੰਦਾ ਇਹ ਗਲਦੀਆਂ ਨਹੀਂ ਆ ਆਉਂਦੇ ਆ ਦੇਖੋ ਛਾਤੀਆਂ ਚੌੜੀਆਂ ਕਰੇ ਠੀਕ ਆ ਇਹ ਗਲਦੀਆਂ ਨਹੀਂ ਹਨ ਜੇ ਸਵਾਲ ਹੈ ਪੰਜਾਬ ਦਾ ਨੌਜਵਾਨ ਵਾਪਸ ਆਵੇ ਆਪਣੇ ਦੇਸ਼ ਜਾਵੇ ਇਸ ਸਿਸਟਮ ਨਾਲ ਲੜੇ ਇਸ ਗ੍ਰੰਥ ਸਿਸਟਮ ਨੂੰ ਬਦਲ ਦੇ ਪੰਜਾਬ ਦਾ ਧਰਤੀ ਪੁੱਤਰ ਚੁਣੇ ਇਮਾਨਦਾਰ ਬੰਦਾ ਚੁਣੇ ਜਿਹਦੇ ਤੇ ਭਰੋਸਾ ਹੋਵੇ ਜਿਹਦਾ ਕਿਰਦਾਰ ਵਾਲਾ ਹੋਵੇ ਜਿਹਦੇ ਚ ਕੈਰੈਕਟਰ ਹੋਵੇ ਜਿਹਨੂੰ ਘਰੇ ਬੁਲਾ ਸਕੇ ਅੱਜ ਕੱਲ ਤਾਂ ਲੋਕ ਕਹਿੰਦੇ ਆ ਮਾਵਾਂ ਕਹਿੰਦੀਆਂ ਕਿ ਅਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਵਾਂਗੇ ਤੇ ਇੰਜੀਨੀਅਰ ਬਣਾਵਾਂਗੇ ਉਹ ਮੈਂ ਕਹੇ ਅਹੜੇ ਮਲੇ ਬਣਾ ਲਓ ਅਹੜੇ ਮਲੇ ਬਣਾ ਲਓ ਲੇ ਲੋਕ ਕਹਿਣ ਲੱਗਣਗੇ ਅਸੀਂ ਆਪਣੇ ਪੁੱਤਰ ਨੂੰ ਬਾਗੀ ਵਰਗਾ ਬਣਾਵਾਂਗੇ ਥੋਕ ਕੇ ਮਾਰੋ ਤਾੜੀ ਤਕਾ ਜਿਹੜਾ ਅਰਮ ਹੁੰਦਾ ਜਿਹੜਾ ਝੋਕਦਾ ਨਹੀਂ ਜਿਹੜਾ ਲੜਦਾ ਹੈ ਜਿਹੜਾ ਖੜਦਾ ਹੈ ਉਹ ਅੱਖਾਂ ਨੂੰ ਸੁਹਾਂਦਾ ਨਹੀਂ ਜਿਹੜਾ ਅਸੀਂ ਵੀ ਰਲ ਕੇ ਖੜੇ ਪਾਰਟੀ ਗਿਰਵੀ ਧਰਦੇ ਉਹ ਚੈਂਪੀਅਨ ਕਿਉਂ ਹੋਈ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ ਉਹ ਜਲੀਲ ਵੀ ਹੋਊ ਉਹਨੂੰ ਵਰਕਰ ਜਲੀਲ ਕਰੂ ਮੈਂ ਫੇਰ ਕਹਨਾ 100 ਬੰਦਾ ਇਕੱਠਾ ਹੋਵੇ ਇਥੇ ਤੇ ਹਜ਼ਾਰਾਂ ਨੇ 100 ਬੰਦਾ ਇਕੱਠਾ ਹੋਵੇ ਉੱਥੇ ਵੀ ਜਾਓ ਔਰ ਕਹੋ ਕਿ ਸਾਡੇ ਕੋਲ ਇਮਾਨਦਾਰ ਲੀਡਰ ਨੇ ਸਾਡੇ ਕੋਲ ਇੱਕ ਰੋਡ ਮੈਪ ਹੈ ਸਾਡੇ ਕੋਲ ਇੱਕ ਐਜੰਡਾ ਹੈ ਸਾਡੇ ਕੋਲ ਆ 50-60 ਹਜ਼ਾਰ ਕਰੋੜ ਰੁਪਈਆ ਬੈਂਕ ਚ ਪਾ ਕੇ ਪੰਜਾਬ ਦੇ ਨੌਜਵਾਨਾਂ ਦੇ ਨਾਮ ਨੂੰ 1,20,000 ਕਰੋੜ ਰੁਪਈਆ ਜੇ ਕੋਈ ਇਮਾਨਦਾਰ ਆ ਗਿਆ ਸਾਰਾ ਕੁਝ ਪਲਟ ਦੂਗਾ ਇੱਕ ਸਾਲ ਚ ਪਲਟ ਦੂਗਾ ਇਹ ਝੂਠ ਵੇਚਣ ਵਾਲੇ ਕਿੱਥੇ ਹਨ ਕੇਦਰੀਵਾਲ Osionfish. वो हम निकालेंगे नेताओं की जेब में से ऐसे करके बीस हजार करोड़ पैंतीस हजार करोड़ निकालेंगे हम बजट में से वो पतंद्रा पंजाबी से बोली सीख ला पहला निकालेंगे पैंतीस हजार करोड़ रुपए बजट में से और ग्यारह रुपए माताओं और बहनों को दो की मिले सुन ठीक है बेटा थोड़ी काली मारो बेटा की देता हुए और जब छोटे पल्ले ही कुछ नहीं ਜਦੋਂ ਤੁਹਾਡੇ ਕੋਲ ਇਨਕਮ ਵੀ ਨਹੀਂ ਤੁਸੀਂ ਇਨਕਮ ਨੂੰ ਵੰਡੋ ਫ੍ਰੀ ਦਿਓ ਜੋ ਮਰਜ਼ੀ ਕਰੋ ਇਨਕਮ ਤਾਂ ਦਿਓ ਨਾ ਆਪ ਨੇ ਨਾ ਬਾਪ ਨਾਲ ਤੀਜੇ ਨਾਲ ਨੰਨਕੇ ਨੰਗਾ ਕਰ ਲੰਗਾ ਇਹ ਸਵਾਲਿਆਇਆਂ ਰੋਕੋ ਤარი ਤਨਾਂਗ ਮਣਾ ਜੇ ਤੂੰ ਤੁਸੀਂ ਨੰਗ ਸਰਕਾਰ ਹੋ ਤੇ ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਠੀਕ ਆ ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਤੇ ਤੁਸੀਂ ਪੰਜਾਬ ਨੂੰ ਲਾਰੇ ਲੱਪੇ ਲਾ ਕੇ ਤੁਸੀਂ ਇਹ ਦਿਖਾਉਣਾ ਹੈ ਚੂਠ ਵੇਚ ਕੇ ਵੀ ਪੰਜਾਬ ਜਾਵੇ ਠੱਠੇ ਪਹੁੰਚੋ ਅਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਰੱਖਾਂਗੇ ਉਹ ਗੁਰੂ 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 ਦੀ ਬੋਲੀ ਲਾਤੀ ਜਿਨ੍ਹਾਂ ਨੇ 40 ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕੀਤਾ ਉਹਨਾਂ ਨੂੰ ਸਹਜ ਨਹੀਂ ਦੇ ਸਕੇ ਜਿਨ੍ਹਾਂ ਨੇ ਜੱਥੇਦਾਰਾਂ ਦੇ ਮੂੰਹ ਦੇ ਉੱਤੇ ਸੱਟਾਂ ਦੇ ਧੂਏ ਮਾਰੇ ਥਾ ਵਜੀ ਚ ਪੇੜ ਮੂੰਹ ਤੇ ਹੈ ਜੱਥੇ ਦਾ ਟੋਟੇ ਟੋਟੇ ਤਾਲੀ ਫੁੱਲਾ ਸਿੰਘ ਨੇ ਮਹਾਰਾਜਾ ਰੁਜੀ ਸਿੰਘ ਦੇ ਘੋਡੇ ਦਵਾਤੇ ਸੀ। ਸ੍ਰੀਵਲਾਟਾ ਸੀ। ਜੱਥੇਦਾਰ ਘਰੇ ਆਉਣਗੇ। ਧਰਮ ਰਾਜ ਬਿਨਾ ਨਹੀਂ ਧਰਮ ਚਲੇ ਹੈ। ਧਰਮ ਬਿਨਾ ਸਭ ਦਲੇ ਗਲੇ ਹੈ। ਧਰਮ ਦਾ ਝੰਡਾ ਦਰਬਾਰ ਸਾਹਿਬ ਦੇ ਵਿੱਚ ਝੰਡੇ ਬੂੰਗੇ ਚੁਗੋ ਚੁਪ ਅਟਲ ਹੈ। ਧਰਮ ਕਾ ਜੈਗਾ ਧਰਮ ਦਾ ਝੰਡਾ 2 ਫੁੱਟ ਉੱਚਾ ਦਰਬਾਰ ਸਾਹਿਬ ਦੀ ਜਿਹੜੀ ਦੇ ਵਿੱਚੋਂ ਅਕਾਲ ਤਖਤ ਸਾਹਿਬ ਕੋ ਗੁਰੂ ਦਾ ਪ੍ਰਕਾਸ਼ ਦਿਖਣਾ ਹੈ ਲੇਕਿਨ ਸੇਹ ਦੇਣ ਲਈ ਘੋੜਾ ਰਾਜ ਹੈ ਸੈ ਸਵਾਰ ਗੁਰੂ ਵੀ ਸੇਹ ਦਾ ਇਹਨਾਂ ਨੇ ਧਰਮ ਦਾ ਘੋੜਾ ਬਣਾ ਲਿਆ ਆਪਣੇ ਸਵਾਰਥ ਦੀ ਪੂਰਤੀ ਲਈ ਕੌਕੇ ਸਾਹਿਬ ਦਾ ਕਤਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਟੋਟੇ ਟੋਟੇ ਕਰਕੇ ਸਿੱਟਣਾ ਗਵਾਹਾਂ ਦੇ ਬਾਵਜੂਦ ਔਰ ਸਰਕਾਰਾਂ ਦਾ ਸੁੱਤੇ ਪੈ ਰਿਆਂ 75 25 ਦਾ ਪ੍ਰਮਾਣ ਇਸ ਤੋਂ ਵੱਡਾ ਪ੍ਰਮਾਣ ਨਹੀਂ ਹੋ ਸਕਦਾ ਰਲਿਆ ਹੋਇਆ ਇੱਕ ਦੂਜੇ ਨੂੰ ਪ੍ਰੋਟੈਕਟ ਕਰ ਰਹੇ ਆ ਤੇ ਫਿਰ ਪੰਥ ਤੋਂ ਵੋਟਾਂ ਕਿਹੜੇ ਕੰਮ ਦੀਆਂ ਮੰਗਦੇ ਓਏ ਹੈ ਇਸ ਕਰਕੇ ਕਹਿੰਨਾ ਗੁਰੂ ਆਪਣਾ ਇਨਸਾਫ ਕਰੇਗਾ ਲੇਕਿਨ ਇਨਸਾਫ ਕਰਨ ਦੇ ਲਈ ਇਹ ਨੌਜਵਾਨ ਚਾਹੀਦਾ ਇੱਕ ਪੇੜ ਨੂੰ ਅੱਗ ਲੱਗ ਗਈ ਪੰਛੀ ਰਹਿੰਦੇ ਸੀ ਸੁਣੋ ਨੌਜਵਾਨ ਨੂੰ ਪੰਛੀ ਰਹਿੰਦੇ ਸੀ पेड़ आग लगी, कहते आग लगी इस वृक्ष को जलने लगे हैं उड़ जाओ जब पंख तुम्हारे साथ, पंछी की है? कहता फल खाए इस पेड़ के फल खाए इस वृक्ष के गंदे की कीने पाप अब यही हमारा धर्म है जल मरे किसी के साथ जल मरे किसी के साथ ਹਨ ਭੁਣ ਮਾਨ ਕਰਦੇ ਬਰਿਸਟਰ ਬਾਰਕ ਤੋਂ ਕਰੋੜਾਂ ਰੁਪਏ ਦੀ ਜਲਾਲ ਛੱਡ ਕੇ ਧੋਤੀ ਪਾ ਕੇ ਆ ਗਏ ਲੱਖਾਂ ਪਰਵਾ ਸਿੱਖ ਜੂਝਦੇ ਰਹੇ ਲਾਲਾ ਲਾਸ਼ ਪਤ ਰਹੇ ਹੱਥ ਬਨ ਕੇ ਕੇ ਗੋਰੇ ਮੱਠਾ ਟੇਕ ਕੇ ਮੱਥਾ ਜਿੱਦਣ ਪਰੋਸਾ ਜਗਾ ਦਿਓਗੇ ਲੀਡਰਾਂ ਚ ਉਹ ਵਰਕਰ ਭਰਾਵੋ ਉਹ ਨੌਜਵਾਨੋ ਆਓ ਵਾਪਸ ਆ ਕੇ ਇਸ ਸਿਸਟਮ ਦੇ ਖਿਲਾਫ ਲੜੋ ਨੀਤੀ ਦਾ ਸਿਸਟਮ ਬਣਾਓ ਰੋਡ ਮੈਪ ਹੈ ਘਰ ਘਰ ਜਾਓ ਔਰ ਕਹੋ ਕਿ ਕਾਂਗਰਸ ਐਸੇ ਲੀਡਰ ਨੇ ਹੈ ਹਮੇਸ਼ਾ ਰਹੇ ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ ਉਹਨਾਂ ਲੀਡਰਾਂ ਨੂੰ ਘਰੋਂ ਕੱਢ ਕੇ ਲਿਆਉਂੋ ਉਹਨਾਂ ਲੋਕਾਂ ਨੂੰ ਤੁਸੀਂ ਨਾਲ ਖੜੇ ਹੋ ਖੜੇ ਹੋ ਕਾਂਗਰਸ ਨੂੰ ਬਦਲਣਾ ਪਊ ਨਹੀਂ ਤੇ ਲੋਕ ਬਦਲ ਦੇਣਗੇ ਨਹੀਂ ਤੇ ਲੋਕ ਬਦਲ ਦੇਣਗੇ ਮੈਂ ਅਖੀਰ ਦੇ ਵਿੱਚ ਓਏ ਹੱਥ ਖੜੇ ਕਰਕੇ ਬੰਟੀ ਦਾ ਧੰਨਵਾਦ ਕਰਵਾਉਣਾ ਜੇ ਨਾ ਖੜੇ ਹੋ ਜਾਓ ਸਾਰੇ ਜਣੇ ਸਾਰੇ ਪਿੱਛੇ ਅੱਗੇ ਸਾਰੇ ਖੜੇ ਹੋ ਜਾਓ ਖੜੇ ਹੋ ਜਾਓ ਧੰਨਵਾਦ ਖੜੇ ਹੋ ਜਾਓ ਜਿੰਨੇ ਵੀ 1 ਮਿੰਟ ਹੋਰ ਸੁਣ ਲੋ ਦੁਕਾਨਦਾਰ ਭਰਾ ਹੋਣ business ਕਰਨ ਵਾਲੇ ਲੋਕ ਹੋਣ ਉਹ ਅਮਨ-ਮਾਨ ਚਾਹੁੰਦੇ ਆ ਮੋਲਾ ਚ ਗਾਹਕ ਜਾਂਦੇ ਆ business ਚਾਹੁੰਦੇ ਆ ਇੱਜ਼ਤੀ ਰੋਟੀ ਚਾਹੁੰਦੇ ਆ ਦੱਸੋ ਕੋਈ ਅਮਨ ਕਾਨੂੰਨ ਨਾਮ ਦੀ ਅਵਸਥਾ ਹੈ ਪੰਜਾਬ ਚ ਨਹੀਂ ਹੈ ਕੋਈ ਨਹੀਂ ਕੋਈ ਭੈ ਜਿਵੇਂ ਆਮ ਆਦਮੀ ਉਹ ਪੈਦਾ ਸ਼ਿਕਾਰ ਹੈ ਤੇ ਜਿਹੜੇ ਗੁੰਡੇ ਬਦਮਾਸ਼ ਨੇ ਔਖਲੇ ਘੁੰਮਦੇ ਫਿਰਦੇ ਆ ਜਿਵੇਂ ਮਿਊਨਿਸਪੈਲਿਟੀ ਦੇ ਸਾਹ ਹੁੰਦੇ ਨੇ ਜਿਨ੍ਹਾਂ ਨੇ ਜੁਰਮ ਕੀਤੇ ਆ ਉਹ ਭੱਜੇ ਫਿਰਦੇ ਆ ਨੌਕਰੀਆਂ ਪੱਲੇ ਨਹੀਂ ਤਰ ਪੱਲੇ ਨਹੀਂ ਘੇਲਾ ਤੇ ਲਾ ਤੇ ਲਾ ਤੇ ਕਰਦੀ ਮੇਲਾ ਬਣਾ ਨੌਕਰੀਆਂ ਕਿੱਥੋਂ ਹੋ ਗਿਆ ਧਰਮਿਆਂ ਦਾ ਸੂਬਾ ਬਣ ਗਿਆ ਜਿੱਦਣ ਪੰਜਾਬ 'ਚ ਜਾਨ ਮਾਲ ਦੀ ਹਫਾਜ਼ਤ ਹੋਏਗੀ ਜਿੱਦਣ ਪੰਜਾਬ ਦੇ ਵਿੱਚ ਬਿਜ਼ਨਸ ਦੀ ਹਫਾਜ਼ਤ ਹੋਏਗੀ ਪੰਜਾਬੀ ਬਾਹਰ ਛੱਡ ਕੇ ਨਹੀਂ ਜਾਣਗੇ ਔਰ ਮੈਂ ਗੁਰੂ ਦਾ ਸਿੱਖ ਗੁਰੂ ਦਾ ਨੌਕਰ ਗੁਰੂ ਦਾ ਕੂਕਰ ਮੇਰੀ ਮਾਂ ਮੁੱਕੀ ਫਿਰ ਤੂੰ ਹੀ ਤੂੰ ਮਰਦਾ ਮਰਜੂ ਨਾ ਤੇ ਕਾਰਕਿਰਤਾ ਨਾ ਤੇ ਪੰਜਾਬ ਦੀ ਕਾਂਗਰਸ ਦਾ ਵਰਕਰ ਬਜਣਦਾ ਨਾ ਪੰਜਾਬੀਆਂ ਨੂੰ ਹਰਨਦਾ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਕੇ ਤਾਕਤ ਨੂੰ ਲੋਕਾਂ ਦੇ ਬਾਤਸ ਮੋੜੂ ਬਾਤਸ ਹੋਵੇ ਜੈ ਹਿੰਦ ਜਿੰਦਾਬਾਦ ਸੌ ਬੰਨਿਆਂ ਨੂੰ ਸਿੰਗਲੀ ਰਹੂਗੀ ਮਹਾਰਾਜਾ ਰਜੀਤ ਸਿੰਘ ਦਾ ਲੋਕ ਰਾਜ ਤੁਹਾਡੇ ਕੋਲ ਐਸੇ ਯੋਧਿਆਂ ਨੇ ਲੈ ਕੇ ਆਉਣਾ ਅਰਬੀ ਘੋੜਾ ਜੇ ਕਮਜ਼ੋਰ ਵੀ ਹੋ ਜੇ ਖੋਟਿਆਂ ਦੇ ਅਸਤਵ ਵੱਲੋਂ ਤਕਰਾ ਹੁੰਦਾ ਖੋਟੇ ਮਾਰੋ ਤਾੜੀ ਖੋਟੇ ਮਾਰੋ ਤਾੜੀ ਖੋਟੇ ਮਾਰੋ ਤਾੜੀ ਜੈਕਾਰਾ ਬੱਲੇ ਪ੍ਰਦਾਸ ਜੈਕਾਰਾ ਰੇਸ ਜਿਤਾਉਣ ਵਾਲੇ ਘੋੜਿਆਂ ਦੀ ਜੇ ਕਦਰ ਨਹੀਂ ਹੋਊ ਤੇ ਫਿਰ ਕਾਂਗਰਸ ਨਹੀਂ ਉੱਠ ਸਕਦੀ ਹੌਮਾ ਸੱਟਣਾ ਪਊ ਸ਼ਾਸਕ ਭਾਉ ਸੱਟਣਾ ਪਊ ਪਰਿਵਾਰ ਦਾ ਭਾਅ ਜਗਾਉਣਾ ਪਊ ਭੈਣ ਦਾ ਪਾਈ ਦਾ ਆਪਸੀ ਪਿਆਰ ਦਾ ਗੁਰੂ ਸਾਹਿਬਾਨਾਂ ਦੀ ਸਿੱਖ ਦਾ ਅਵਲੱਲਾ ਨੂਰ ਪਾਇਆ ਦਰਬਾਰ ਸਾਹਿਬ ਚੌਵਰਾਂ ਨੂੰ ਖੁੱਲਾ ਹਰ ਪਾਸਾ ਅਵਲੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ ਇੱਕ ਨੂਰ ਤੇ ਸਭ ਦੇ ਕੋਪਿਆ ਕੌਣ ਭਲੇ ਕੋ ਮੰਦੇ ਇੱਕ ਤਪਸਵੀ ਬੰਦਾ ਸਿੰਘ ਬਹਾਦਰ ਨੂੰ ਸਿੱਕਾ ਚਲਵਾਤਾ ਸਿੱਖ ਰਾਜ ਦਾ ਇਹ ਪ੍ਰੇਮ ਦਾ ਗੁਰੂ ਦੀ ਉਹਦੇ ਫਲਸਫੇ ਤੋਂ ਦੂਰ ਨਾ ਹੋ ਪੰਜਾਬ ਦਾ Hindu ਨਾ Musalman ਪੰਜਾਬ ਜੀਵੇਂ ਗੁਰਾਂ ਦੇ ਨਾਮ ਨਵੇਂ ਸਿਸਟਮ ਨੂੰ ਬਣਾਉਣ ਲਈ ਆਇਆ ਨਵੇਂ ਸਿਸਟਮ ਦਾ ਹਿੱਸਾ ਨਹੀਂ ਬਣਾਂਗੇ ਅਖੀਰ ਕਿਹਨਾ ਕੋਈ ਅਗਰ ਭੁੱਲਿਆ ਪੱਠਿਆ ਇਸ ਸਿਸਟਮ ਦਾ ਹਿੱਸਾ ਰਿਹਾ ਹੋਵੇ ਅਸੀਂ ਪਾਪੀ ਨਹੀਂ ਮਾਰਨੇ ਪਾਪ ਮਾਰਨਾ ਪਾਪ ਜਿੰਦਾਬਾਦ ਆਪ ਮਾਰਨਾ ਹੈ ਇਮਾਨਦਾਰੀ ਵਾਲੇ ਸਿਸਟਮ ਚ ਅਗਰ ਤੁਸੀਂ ਆਪਣੇ ਪੁਰਾਣੇ ਅਸਤਿਤਵ ਨੂੰ ਭੁੱਲ ਕੇ ਨਵੀਂ ਪਛਾਣ ਦੀ ਖੋਜ ਨਿਕਲੋਗੇ ਤੇ ਮੰਜ਼ਲ ਆਪੇ ਤੁਹਾਨੂੰ ਪਾ ਲੂਗੀ ਦੁਸ਼ਮਨੀ ਮਾਰਨਾ ਓਏ ਦੁਸ਼ਮਣੀ ਮਾਰਨੀ ਹੈ ਦੁਸ਼ਮਣੀ ਮਾਰਨੀ ਉਹ ਹੀ ਟਕਰਾ ਜਿਹੜਾ ਦੁਸ਼ਮਣੀ ਮਾਰ ਸਕੇ ਜਿਹੜਾ ਆਪਸੀ ਪਿਆਰ ਜਗਾ ਸਕੇ ਕਰੋ ਜਿੰਨੀਆਂ ਮਰਜੀ ਨਿਜੀ ਗਾਲਾਂ ਅਰਜੋਤ ਸਿੰਘ ਸਿੱਧੂ ਨੂੰ ਮੈਂ ਤੁਹਾਡੀ ਲੰਮੀ ਉਮਰ ਦੀ ਦੁਆ ਕਰੂੰ ਪਰ ਪੰਜਾਬ ਨੂੰ ਤੁਸੀਂ ਲੁੱਟਣਾ ਆਓਗੇ ਤੇ ਕਿ ਥੋਕ ਦੂੰ ਥੋਕ ਜਿੰਦਾਬਾਦ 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 ਜ਼ਮੀਰ ਜਾਗ ਰਹਾ ਬਾਪ ਮੇਰਾ ਬਾਪ ਪਿਤਾਏ ਗੰਦਰੀ ਬਾਬਿਆਂ ਦੀ ਸੋਨ ਸਿੱਕ ਲੱਖ ਦੀ ਧਰਤੀ ਦੇ ਉੱਤੇ ਕਹਿੰਨਾ ਮੇਰਾ ਬਾਪ ਸਤੰਤਰਤਾ ਦਾ ਸਨਾਨੀ ਸੀ ਰਜਵਾਨਿਆਂ ਦੇ ਖਿਲਾਫ ਬੋਲਦਾ ਸੀ ਉਹਨੂੰ ਉਹਨੂੰ ਮੇਰੇ ਮੇਰੇ ਦਾਦੇ ਨੇ ਕਿਹਾ ਕਿ ਤੂੰ ਅੰਗਰੇਜ਼ੋਂ ਦੇ ਖਿਲਾਫ ਨਹੀਂ ਬੋਲ ਸਕਤੇ ਘਰ ਛੱਡ ਕੇ ਚਲਿਆ ਗਿਆ ਸਜ਼ਾਏ ਮੌਤ ਹੋਈ ਉਹਨੂੰ ਸੁਣਾਈ ਗੋੜਿਆਂ ਨੇ ਲਾਲਗਨ ਅਖਬਾਰ ਪੜਦਾ ਸੀ ਜੂੜਾ ਬੰਨ ਕੇ ਤਿੰਨ ਤਿੰਨ ਦਿਨ ਖੜਾ ਰੱਖਦੇ ਸੀ ਗੂੰਦੇ ਪੋਤਲੇ ਮੂੰਹ ਤੇ ਪਾਉਂਦੇ ਸੀ ਬਰਫੀਆਂ ਸੱਲੀਆਂ ਚ ਲਟਾਇਆ ਲੇਕਿਨ ਜਦੋਂ ਵਾਪਸ ਆਇਆ ਕਿਸ ਤਰ੍ਹਾਂ ਆਇਆ ਰਾਣੀ ਦਾ ਜਨਮ ਦਿਨ ਹੋਇਆ ਤਿੰਨ ਕੈਦੀ ਪਰਚੀ ਪਾ ਕੇ ਛੱਡੇ 765 ਚੋਂ 7 ਕੈਦੀ ਛੱਡੇ ਉਹਦੇ ਚੋਂ ਮੇਰਾ ਪਿਓ ਸੀ ਐਮਐਲਏ ਬਣਿਆ ਐਮਐਸਸੀ ਬਣਿਆ ਤੇ ਉਹਨੂੰ ਆਖਿਰ ਲਾਸਟ ਵਾਰ ਆਖਿਰ ਤੇ ਉਹਨੂੰ ਉਹਦਾ ਦੋਸਤ ਹੀ ਨਾਲ ਜਵਾਰੋਂ ਕਹਿੰਦਾ ਭਗਵਾਨ ਸਿਆਹ ਕਾਰਖਾਨੇ ਲਾ ਚਾਰ ਪੈਸੇ ਕਮਾ ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਆ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਪਰ ਮੁੱਖਾਂ ਨਾਲ ਹੀ ਸ਼ਮਾ ਹੁੰਦੀਆਂ ਸਮਾ ਸਭ ਨੂੰ ਢਾ ਦਿੰਦਾ ਕਿੰਨੇ ਢੜੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕਿੰਜ ਬਣਦੀ ਮੇਰੇ ਗੁਰੂ ਦੀ ਬਾਣੀ ਜੇ ਬਾਬਾ ਨਾਨਕ ਹੱਤੀ ਲਾ ਲੈਂਦਾ ਜੇ ਬਾਬਾ ਨਾਨਕ ਸਰਦਾਰ ਨਗੋਤ ਸਿੰਘ ਸਿੱਧੂ ਜਿੰਦਾਬਾਦ ਹੱਤੀਆਂ ਲਾਉਣ ਵਾਲੇ ਲੋਕ ਧੰਦਾ ਕਰਨ ਵਾਲੇ ਲੋਕ ਸਮਝੌਤਾ ਕਰਨ ਵਾਲੇ ਲੋਕ ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਕਣ ਵਾਲੇ ਲੋਕ ਪੰਜਾਬ ਕਾਂਗਰਸ ਦਾ ਨੇਤ੍ਰਿਤ ਨਹੀਂ ਕਰ ਸਕਦੇ ਇਹ ਜੇ ਕੱਢੂਗਾ ਬਾਹਰ ਜੋਲੇ ਜੋਲੇ ਜਿਹੜੇ ਹਰੀ ਸਿੰਘ ਨਲਵੇ ਦੇ ਕਿਰਦਾਰ ਨੂੰ ਲਾ ਰੱਖਣ ਬਾਨੂ ਨੇ ਕਿਹਾ ਸੀ ਤੇਰੇ ਵਰਗਾ ਬੱਚਾ ਚਾਹੀਦਾ ਹੈ ਖਰੀਸੇ ਨਾਲ ਬਨੇ ਗੋਡਾ ਲਾ ਕੇ ਕਿਹਾ ਲੈ ਬਾਨੂ ਅੱਜ ਤੋਂ ਮੈਂ ਤੇਰਾ ਪੁੱਤ ਹਾਂ ਹੈ ਹੈ ਜਾ ਕਿਰਦਾਰ ਅੱਜ ਹੈ ਹੈ ਜਾ ਜਜ਼ਬਾਤ ਅੱਜ ਜਿੱਦਣ ਹੋਊ ਪੰਜਾਬ ਉੱਠਾਣੂ ਲਓ ਲਾਸਟ ਦੇ ਵਿੱਚ ਮੈਂ ਖਤਮ ਕੀਤੀ ਆਪਣੀ ਗੱਲ ਬਾਤ ਖਤਮ ਖੜੇ ਹੋ ਯਾਰ ਇੱਕ ਵਾਰ ਬੰਟੀ ਦਾ ਨਾੜਾ ਫੇਰ ਖੜੇ ਹੋ ਯਾਰ ਆ ਯਾਰ